ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੌਜੂਦ ਹਾਂ ਪੱਖੋਵਾਲ ਰੋਡ ਤੇ, ਜਿੱਥੇ ਫਲਾਈਓਵਰ ਜਿਹੜਾ ਲੋਕਾਂ ਨੂੰ ਲੋਕਾਂ ਦੀ ਸਹੂਲਤ ਲਈ ਜਿਹੜਾ ਫਲਾਈਓਵਰ ਬਣਾਇਆ ਗਿਆ ਸੀਗਾ, ਜੋ ਲੋਕਾਂ ਨੂੰ ਰੇਲਵੇ ਫਾਟਕਾਂ ਤੋਂ ਰਾਹਤ ਦਿਲਾਏਗਾ। ਜਿੱਥੇ ਮੌਜੂਦ ਹਾਂ, ਜਿੱਥੇ ਬੀਤੇ ਦਿਨ ਇੱਕ ਅ, ਜਿਹੜੀ ਹੈ ਓਵਰਬ੍ਰਿਜ ਦੇ ਥੱਲੇ ਕੁਝ ਅਜਿਹੀਆਂ ਟਿੱਪਣੀਆਂ ਲਿਖ ਲਈ- ਲਿਖੀਆਂ ਗਈਆਂ, ਜਿੱਥੇ ਕਿ ਹੁਣ ਅ, ਜਿਹੜਾ ਇੱਕ ਚਰਚਾ ਦਾ ਵਿਸ਼ੇ ਬਣ ਗਿਆ। ਉਹ ਤੁਹਾਨੂੰ ਦੱਸ ਦਿੰਦੇ ਹਾਂ ਕੀ ਹੈ, ਤਸਵੀਰ ਦਿਖਾ ਦਿੰਦੇ ਹਾਂ। ਬੀਤੇ ਦਿਨ ਇੱਥੇ ਲਿਖਿਆ ਗਿਆ ਸੀਗਾ ਕਿ thank you Ashu ਜੀ। ਹਾਲਾਂਕਿ ਕਿਹਨੇ ਲਿਖਿਆ ਹੈ, ਕਿਸ ਤਰ੍ਹਾਂ ਲਿਖਿਆ ਹੈ, ਇਸ ਦਾ ਇਸ ਦੀ ਹਾਲੇ ਪੁਸ਼ਟੀ ਨਹੀਂ ਕਰ ਸਕਦੇ, ਕਿਉਂਕਿ ਅ, ਰੇਲਵੇ ਦੇ ਕਾਫੀ ਜਿਹੜੀ ਦੂਰੀ ਤੱਕ ਮੈਂ ਤਸਵੀਰ ਤੁਹਾਨੂੰ ਦਿਖਾ ਦਿੰਦਾ ਹੈ ਕਿ thank you Ashu ji, dream of Ashu ji ਲਿਖਿਆ ਗਿਆ ਸੀਗਾ, ਪਰ ਹੁਣ ਜਿਹੜਾ ਇੱਥੇ ਇਸ ਨੂੰ ਕਵਰ ਕਰ ਦਿੱਤਾ ਗਿਆ ਹੈ, ਵਾਈਟ ਕਲਰ ਦੇ ਨਾਲ ਜਿਹੜਾ ਇਸ ਨੂੰ ਪੇਂਟ ਕਰ ਦਿੱਤਾ ਗਿਆ ਹੈ। ਕਿ ਕੀ ਮਨਸ਼ਾ ਸੀਗੀ? ਅ, ਹਮੇਸ਼ਾ ਚਰਚਾ ਦੇ ਵਿੱਚ ਰਹਿਣ ਵਾਲੇ ਭਾਰਤ ਭੂਸ਼ਣ ਆਸ਼ੂ, ਜੋ ਅ, ਆਪਣੀ ਸਰਕਾਰ ਦੇ ਵੇਲੇ ਵੀ ਜਿਹੜਾ ਚਰਚਾ ਦੇ ਵਿੱਚ ਰਹਿੰਦੇ ਸੀ ਤੇ ਹੁਣ ਵੀ ਜਿਹੜੇ ਚਰਚਾ ਦੇ ਵਿੱਚ ਰਹਿੰਦੇ ਹੋਏ ਨਜ਼ਰ ਆ ਰਹੇ ਨੇ, ਤੇ ਹੁਣ ਸਿਆਸਤ ਦੇ ਵਿੱਚ ਜਿਹੜਾ ਇਹ ਅ, ਮੁੱਦਾ ਜਿਹੜਾ ਕਾਫੀ ਭਖ ਗਿਆ ਹੈ, ਕਿਉਂਕਿ ਹੁਣ ਅ, ਕੀ ਇਹਦੇ ਵਿੱਚ ਮਨਸ਼ਾ ਹੈ ਕਿ ਡ੍ਰੀਮ ਆਫ ਆਸ਼ੂ, ਮਤਲਬ ਆਸ਼ੂ ਦਾ ਜਿਹੜਾ ਡ੍ਰੀਮ ਸੀਗਾ ਉਹ ਕਿਸ ਨੇ ਲਿਖਿਆ ਹੈ, ਕਿਵੇਂ ਲਿਖਿਆ ਹੈ, ਪਰ ਕਿਤੇ ਨਾ ਕਿਤੇ ਅ, ਫਿਰ ਇਸ ਨੂੰ ਜਿਹੜਾ ਕਵਰ ਕਰ ਦਿੱਤਾ ਗਿਆ ਹੈ। ਕੀ ਇਸ ਦੇ ਪਿੱਛੇ ਮਨਸ਼ਾ ਸੀ? ਅ, ਦੱਸ ਦਈਏ ਲੋਕਾਂ ਨੂੰ ਜਿਹੜਾ ਅ, ਰੇਲਵੇ ਫਾਟਕਾਂ ਤੋਂ ਰਾਹਤ ਦਿਲਾਉਣ ਵਾਲਾ ਇਹ ਪੁਲ ਹੈ, ਓਵਰ ਬ੍ਰਿਜ ਹੈ, ਜਿੱਥੇ ਲੋਕਾਂ ਨੂੰ ਕੁਝ ਕੁ ਦਿਨਾਂ ਤੱਕ ਲੋਕਾਂ ਦੇ ਹਵਾਲੇ ਪੁਲ ਕਰਨਾ ਹੈਗਾ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਹੈ ਇੱਥੇ ਇੱਕ ਸਿਆਸਤ ਕਹਿ ਸਕਦੇ ਆ ਗਰਮਾਉਂਦੀ ਹੋਈ। ਕੀ ਇਹਦੇ ਪਿੱਛੇ ਮਨਸ਼ਾ ਸੀ, ਇਹ ਨਹੀਂ ਪਤਾ ਲੱਗ ਸਕਿਆ, ਪਰ thank you Ashu ਜੀ ਦੇ ਬੈਨਰ ਲਗਾਏ ਗਏ ਨੇ, ਕਾਲੇ ਕਲਰ ਦੇ ਨਾਲ ਜਿਹੜਾ ਲਿਖਿਆ ਗਿਆ thank you Ashu ji, dream of Ashu ji ਤੇ ਆਸ਼ੂ ਜੀ ਜਿਹੜਾ ਅ, ਲਿਖਿਆ ਹੋਇਆ, ਪਰ ਇਸ ਨੂੰ ਜਿਹੜਾ ਵਾਈਟ ਕਲਰ ਦੇ ਨਾਲ ਪੇਂਟ ਕਰ ਦਿੱਤਾ ਗਿਆ। ਹਾਲੇ ਨਵਾਂ ਹੈ ਕਿ ਮਤਲਬ ਦਸ ਕੁ, ਅ, ਪੰਦਰਾਂ ਮਿੰਟ ਦੇ ਅ, ਵਿੱਚ ਵਿੱਚ ਜਿਹੜਾ ਅ, ਇਸ ਨੂੰ ਪੇਂਟ ਕੀਤਾ ਗਿਆ, ਇਸ ਨੂੰ ਕਵਰ ਕੀਤਾ ਗਿਆ। ਆ ਪੇਂਟ ਵੀ ਜਿਹੜਾ ਨਿਕਲਦਾ ਪਿਆ, ਮਤਲਬ ਕਿ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਜਿਹੜਾ ਇਸ ਨੂੰ ਪੇਂਟ ਕਰ ਦਿੱਤਾ ਗਿਆ। ਕੀ ਮਨਸ਼ਾ ਸੀ? ਹਾਲਾਂਕਿ ਅ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉੱਥੇ ਹੀ ਅ, ਆਪਣੇ ਵੱਡੇ ਅਧਿਕਾਰੀਆਂ ਤੋਂ ਜਿਹੜਾ ਹੈ, ਅ, ਵੀ ਇਸ ਦਾ ਉਦਘਾਟਨ ਜਿਹੜਾ ਕਰਾਉਣ ਦੀ ਜਿਹੜੀ ਮਨਸ਼ਾ ਹੈ ਉਹ ਰੱਖੀ ਗਈ ਹੈ, ਪਰ ਹੁਣ ਵੱਡੇ ਵੱਡੇ ਇੱਥੇ ਉਹ ਲਗਾ ਦਿੱਤੇ ਗਏ ਨੇ ਕਿ ਕੋਈ ਵੀ ਹਾਲੇ ਇਸ ਦੇ ਅ, ਉੱਪਰ ਵਹੀਕਲ ਨਾ ਜਾ ਸਕੇ, ਕਿਉਂਕਿ ਜਨਵਰੀ ਤੱਕ ਜਿਹੜਾ ਇਸ ਦਾ ਉਦਘਾਟਨ ਕੀਤਾ ਜਾਏਗਾ ਤੇ ਲੋਕਾਂ ਨੂੰ ਇਸ ਫਲਾਈਓਵਰ ਦੀ ਜਿਹੜੀ ਸਹੂਲਤ ਹੈ ਉਹ ਦਿੱਤੀ ਜਾਏਗੀ। ਪਰ ਕਿਤੇ ਨਾ ਕਿਤੇ ਉਸ ਤੋਂ ਪਹਿਲਾਂ ਹੀ ਇੱਕ ਸਿਆਸਤ ਜਿਹੜੀ ਹੈ ਉਹ ਕੀਤੀ ਗਈ ਹੈ। ਕਿਹਦੇ ਵੱਲੋਂ ਕੀਤੀ ਗਈ ਹੈ, ਕਿੱਦਾਂ ਲਿਖਿਆ ਗਿਆ ਹੈ, ਇਹ ਇਸ ਦੀ ਪੁਸ਼ਟੀ ਹਾਲੇ ਨਹੀਂ ਕਰ ਸਕਦੇ, ਕਿਉਂਕਿ ਅ, ਧੰਨਵਾਦ ਆਸ਼ੂ ਤੇ ਆ ਫਲਾਈਓਵਰ ਦੇ ਥੱਲੇ, ਕਿਉਂਕਿ ਹੁਣ ਕੁਝ ਕੁ ਜਿਹੜੇ ਦਿਨ ਨੇ ਉਹ ਰਹਿ ਗਏ ਨੇ ਇਸ ਦੇ ਉਦਘਾਟਨ ਨੂੰ। ਆ ਦੇਖ ਸਕਦੇ ਹੋ ਕਿ ਹੁਣੇ ਜਿਹੜਾ ਹੈ ਪੇਂਟ ਕੀਤਾ ਗਿਆ।
ਹਾਲਾਂਕਿ ਬੀਤੀ ਰਾਤ ਇੱਥੇ thank you Ashu ਜੀ ਅ, ਜਾਂ ਫਿਰ thank you dream of Ashu ਜਿਹੜਾ ਲਿਖਿਆ ਗਿਆ ਸੀਗਾ, ਪਰ ਹੁਣ ਅ, ਕੀ ਅਜਿਹਾ ਹੋ ਗਿਆ ਕਿ ਇਸ ਨੂੰ ਜਿਹੜਾ ਪੇਂਟ ਕਰਕੇ ਇਸ ਨੂੰ ਕਵਰ ਕਰ ਦਿੱਤਾ ਗਿਆ। ਤਸਵੀਰਾਂ ਦਿਖਾ ਦਊਂਗਾ ਕਿ thank you Ashu ਜਿਹੜਾ ਇਹ ਲਿਖਿਆ ਹੋਇਆ ਵੈ ਤੇ ਇਹ ਉਹ ਪੁਲ ਹੈ ਜੋ ਅ, ਪੱਖੋਵਾਲ ਰੋਡ ਤੋਂ ਜਿਹੜਾ ਵੈ ਡ੍ਰੀਮ ਪਾਰਕ ਤੋਂ ਪੱਖੋਵਾਲ ਰੋਡ ਨੂੰ ਜਾਂਦਾ ਹੈ ਤੇ ਮਾਡਲ ਟਾਊਨ ਨੂੰ ਕ੍ਰਾਸ ਕਰੇਗਾ ਤੇ ਲੋਕਾਂ ਨੂੰ ਵੱਡੀ ਸਹੂਲਤ ਦੇਗਾ। ਫਾਟਕਾਂ ਤੋਂ ਕ੍ਰਾਸਿੰਗ ਜਿਹੜੀ ਹੈ ਉਹ ਨਹੀਂ ਕਰਨੀ ਪਵੇਗੀ। ਪਰ ਸਿਆਸਤ ਜਿਹੜੀ ਉਹ ਕੀਤੀ ਗਈ ਹੈ, ਜਿਹੜਾ ਇੱਥੇ ਲਿਖਿਆ ਗਿਆ ਹੈ। ਇਹ ਦੇਖੋ, ਇੱਥੇ ਵੀ ਲਿਖਿਆ ਸੀਗਾ ਅ, ਭਾਰਤ ਭੂਸ਼ਣ ਆਸ਼ੂ, ਡ੍ਰੀਮ ਆਫ ਆਸ਼ੂ ਇੱਥੇ ਲਿਖਿਆ ਸੀਗਾ, ਪਰ ਇਸ ਨੂੰ ਵੀ ਜਿਹੜਾ ਕਵਰ ਕਰ ਦਿੱਤਾ ਗਿਆ ਹੈ। ਅ, ਮੌਜੂਦ ਹਾਂ ਪੱਖੋਵਾਲ ਰੋਡ ਤੇ, ਜਿੱਥੇ ਵੀ ਅ, ਜਿਹੜਾ ਫਲਾਈਓਵਰ ਬਣਿਆ ਹੋਇਆ, ਲੋਕਾਂ ਨੂੰ ਜਿਹੜੀ ਰਾਹਤ ਮਿਲਣ ਵਾਲੀ ਹੈ ਕੁਝ ਕੁ ਦਿਨਾਂ ਦੇ ਵਿੱਚ। ਇਹ ਪੁਲ ਤੁਹਾਨੂੰ ਦਿਖਾ ਦਿੰਦਾ ਹੈ ਕਿ ਇਸ ਦਾ ਉਦਘਾਟਨ ਹੋਣ ਵਾਲਾ ਹੈ ਫਲਾਈਓਵਰ, ਅ, ਜਿਸ ਤੋਂ ਲੋਕਾਂ ਨੂੰ ਫਾਟਕ ਨਾ ਕ੍ਰਾਸ ਕਰਕੇ ਜਿਹੜਾ ਇਸ ਤੋਂ ਲੋਕਾਂ ਨੂੰ ਸਹੂਲਤ ਮਿਲੇਗੀ। ਪਰ ਵੱਡੀ ਸਿਆਸਤ ਜਿਹੜੀ ਹੈ ਇਸ ਦੇ ਵਿੱਚ ਉਹ ਕੀਤੀ ਗਈ ਹੈ। ਦੱਸਦੀ ਹੈ ਬੀਤੇ ਦਿਨ ਰਾਤ ਜਿਹੜੀ ਹੈ ਲੋਕ ਕੁਛ ਅਣਪਛਾਤੇ ਲੋਕਾਂ ਵੱਲੋਂ, ਉਹਨਾਂ ਦੀ ਪੁਸ਼ਟੀ ਨਹੀਂ ਕਰਦੇ, ਲਿਖਿਆ ਗਿਆ thank you Ashu ਜੀ, ਡ੍ਰੀਮ ਆਫ ਆਸ਼ੂ। ਕੀ ਇਸ ਦੇ ਪਿੱਛੇ ਸਿਆਸਤ ਹੈ, ਇਸ ਦੀ ਅ, ਪੁਸ਼ਟੀ ਨਹੀਂ ਕਰ ਸਕਦੇ। ਕਿਹਨੇ ਲਿਖਿਆ ਇਸ ਦੀ ਵੀ ਪੁਸ਼ਟੀ ਨਹੀਂ ਕਰ ਸਕਦੇ। ਪਰ ਇੱਕ ਵੱਡਾ ਜਿਹੜਾ ਚਰਚਾ ਛਿੜ ਗਈ ਚਰਚਾ ਛਿੜ ਗਈ ਹੈ ਇਸ ਮਾਮਲੇ ਨੂੰ ਲੈ ਕੇ ਕਿ ਹੁਣ ਕੁਝ ਕੁ ਦਿਨ ਹੀ ਜਿਹੜੇ ਇਸ ਅ, ਉਹ ਬ੍ਰਿਜ ਨੂੰ ਰਹਿ ਗਏ ਨੇ, ਓਵਰ ਬ੍ਰਿਜ ਨੂੰ, ਕਿ ਇਸ ਦਾ ਉਦਘਾਟਨ ਹੋਏਗਾ, ਅ, ਲੋਕਾਂ ਲੋਕਾਂ ਦੇ ਹਵਾਲੇ ਕੀਤਾ ਜਾਏਗਾ। ਪਰ ਕਿਤੇ ਨਾ ਕਿਤੇ ਫਿਰ ਇੱਕ ਵਾਰ ਜਿਹੜਾ ਇਸ ਪੁਲ ਨੂੰ ਲੈ ਕੇ ਸਿਆਸਤ ਛਿੜੀ ਹੈ। ਜੀ ਹਾਂ, thank you Ashu ਜੀ ਫਲਾਈਓਵਰਾਂ ਦੇ ਨਾਲ ਨਾਲ ਲਿਖੇ ਗਏ ਨੇ, ਉਸ ਤੋਂ ਬਾਅਦ ਡ੍ਰੀਮ ਆਫ ਆਸ਼ੂ ਜੀ। ਕੀ ਇਸ ਦੇ ਪਿੱਛੇ ਵੱਡੀ ਸਿਆਸਤ ਹੈ? ਪਰ ਹੁਣ ਵੱਡੀ ਗੱਲ ਤੁਹਾਨੂੰ ਦੱਸ ਦਈਏ ਕਿ ਅ, ਦਸ ਕੁ ਮਿੰਟ ਪਹਿਲਾਂ ਜਿਹੜਾ ਉਹ ਲਿਖਿਆ ਹੋਇਆ ਸੀਗਾ, ਪਰ ਹੁਣ ਜਿਹੜਾ ਉਸ ਨੂੰ ਵਾਈਟ ਪੇਂਟ ਦੇ ਨਾਲ ਜਿਹੜਾ ਕਵਰ ਕਰ ਦਿੱਤਾ ਗਿਆ ਹੈ। Thank you Ashu ਜੀ ਜੀ ਜਿਹੜਾ ਸੀਗਾ ਉਸ ਨੂੰ ਕਵਰ ਕਰ ਦਿੱਤਾ ਗਿਆ ਹੈ। ਪਰ ਹੁਣ ਵੱਡਾ ਜਿਹੜਾ ਚਰਚਾ ਚਰਚਾ ਦਾ ਵਿਸ਼ੇ ਬਣਿਆ ਹੋਇਆ ਹੈ ਕਿ ਕੀ ਇਸ ਦੇ ਪਿੱਛੇ ਮਨਸ਼ਾ ਹੈ, ਕੀ ਹੋ ਸਕਦਾ ਹੈ। ਇਹ ਓਵਰ ਓਵਰ ਬ੍ਰਿਜ ਹੈ ਜਿਸ ਤੋਂ ਲੋਕਾਂ ਨੂੰ ਰਾਹਤ ਮਿਲਣ ਵਾਲੀ ਹੈ, ਅ, ਜਿੱਥੇ ਲੋਕਾਂ ਨੂੰ ਫਾਟਕ ਨਾ ਕ੍ਰਾਸ ਕਰਕੇ ਇਹ ਜਨਵਰੀ ਦੇ ਮਹੀਨੇ ਇਸ ਦਾ ਜਿਹੜਾ ਉਦਘਾਟਨ ਕੀਤਾ ਜਾਏਗਾ। ਪਰ ਉਸ ਤੋਂ ਪਹਿਲਾਂ ਇੱਕ ਵੱਡੀ ਸਿਆਸਤ ਜਿਹੜੀ ਹੈ ਇਸ ਪੁਲ ਦੇ ਨਾਲ ਖੇਡੀ ਗਈ ਹੈ, ਕਿਉਂਕਿ ਕੁਝ ਕੁ ਦਿਨਾਂ ਦੇ ਵਿੱਚ ਇਹ ਲੋਕਾਂ ਦੇ ਹਵਾਲੇ ਕਰ ਦਿੱਤਾ ਜਾਏਗਾ। ਉਸ ਤੋਂ ਪਹਿਲਾਂ ਜਿਹੜਾ ਲੋਕਾਂ ਦੇ ਵਿੱਚ ਜਿਹੜੀ ਵੱ- ਵੱਡੀ ਸਹੂਲਤ ਮਿਲੇਗੀ। ਪਰ ਇਹ ਲ- ਇਹ ਜਿਹੜਾ ਪੁਲ ਹੈ ਉਹ ਅ, ਜਿਹੜਾ ਮਾਡਲ ਟਾਊਨ ਜਾਂ ਫਿਰ ਅ, ਅ, ਬੇਕਰੀ ਰੋ- ਚੌਕ ਜਿਹੜਾ ਹੈਗਾ ਇਸ ਨੂੰ ਕ੍ਰਾਸ ਕਰਦਾ ਹੋਇਆ ਲੋਕਾਂ ਨੂੰ ਫਲਾਈਓਵਰ ਤੋਂ ਗੁਜ਼ਰਨ ਦੀ ਵੱਡੀ ਸਹੂਲਤ ਜਿਹੜੀ ਸਰਕਾਰ ਦੇਣ ਵਾਲੀ ਹੈ। ਪਰ ਸਿਆਸਤ ਦੇ ਵਿੱਚ ਹੁਣ ਮਾਹੌਲ ਗਰਮਾਇਆ ਹੋਇਆ ਹੈ। ਕਿਵੇਂ ਇਸ ਦੇ ਵਿੱਚ thank you Ashu ਜੀ ਲਿਖਿਆ ਗਿਆ, ਕੀ ਮਨਸ਼ਾ ਸੀ ਉਹ ਨਹੀਂ ਦੱਸ ਸਕਦੇ, ਨਹੀਂ ਉਸ ਦੀ ਪੁਸ਼ਟੀ ਕਰ ਸਕਦੇ। ਕਿਵੇਂ ਅ, ਇਸ ਪੁਲ ਦੀ ਸਿਆਸਤ ਗਰਮਾਈ ਹੋਈ ਹੈ, ਦੇਖ ਰਹੇ ਹੋ ਕੈਮਰਾਮੈਨ ਪ੍ਰਿੰਸ ਦੇ ਨਾਲ ਜੈ ਕੁਮਾਰ, the city headline. ਇਸ ਪੁਲ ਨੂੰ ਲੈ ਕੇ ਵੱਡੀ ਸਿਆਸਤ ਛਿੜੀ ਗਈ, ਜਿੱਥੇ thank you Ashu ਜੀ, ਡ੍ਰੀਮ ਆਸ਼ੂ ਜੀ ਲਿਖਿਆ ਗਿਆ ਸੀਗਾ, ਪਰ ਉਸ ਨੂੰ ਕਵਰ ਕਰ ਦਿੱਤਾ ਗਿਆ ਹੈ। ਇੱਕ ਇੱਕ ਬੋਰਡ ਜਿਹੜੇ ਲਾਏ ਸੀ ਬਲੈਕ ਪੇਂਟ ਦੇ ਨਾਲ ਲਿਖੇ ਗਏ ਸੀ, ਉਸ ਨੂੰ ਬਲੈਕ ਪੇਂਟ ਦੇ ਨਾਲ ਲਿਖਿਆ ਹੋਇਆ ਸਾਰਾ ਕਵਰ ਕਰ ਦਿੱਤਾ ਗਿਆ ਹੈ। ਕਿਵੇਂ ਇਸ ਪੁਲ ਨੂੰ ਲੈ ਕੇ ਸਿਆਸਤ ਛਿੜੀ ਹੈ, ਦੇਖਣਾ ਇਹ ਹੋਏਗਾ ਕਿ ਕਿਵੇਂ ਲਿਖਿਆ, ਕਿਹਦੇ ਕਿਸ ਨੇ ਲਿਖਿਆ। ਇਹ ਵੱਡਾ ਸਵਾਲ ਹੈ ਕਿ ਕਿਉਂ ਲਿਖਿਆ ਗਿਆ, ਕੀ ਇਸ ਦੇ ਪਿੱਛੇ ਮਨਸ਼ਾ ਸੀਗੀ। ਕੈਮਰਾਮੈਨ ਪ੍ਰਿੰਸ ਦੇ ਨਾਲ ਜੈ ਕੁਮਾਰ, ਦਾ ਸਿਟੀ ਹੈਡਲਾਈਨ।